ਸਤਿ ਸ੍ਰੀ ਅਕਾਲ ਦੋਸਤੋ। ਸੋ ਅੱਜ ਆਪਾਂ ਗੱਲ ਕਰਾਂਗੇ ਜੋ ਪੋਸਟਾਂ ਆਈਆਂ ਹਨ ਟ੍ਰਿਪਲ ਐਸ ਬੀ ਵੱਲੋਂ, ਟ੍ਰਿਪਲ ਐਸ ਬੀ ਬੋਰਡ ਵੱਲੋਂ, ਜੋ ਗਰੁੱਪ ਡੀ ਦੀਆਂ ਪੋਸਟਾਂ ਸਟਾਰਟ ਹੋਣ ਜਾ ਰਹੀਆਂ ਹਨ, ਤੇ ਉਹਨਾਂ ਬਾਰੇ ਆਪਾਂ ਜੋ ਇਹ ਨੋਟੀਫਿਕੇਸ਼ਨ ਦੇਖਾਂਗੇ ਸਾਰਾ, ਇਹਨਾਂ ਦੀ ਰਿਕੁਆਇਰਮੈਂਟ ਤੇ ਫਾਰਮ ਭਰਨ ਦੀ ਫੀਸ ਵਗੈਰਾ ਤੇ ਕੌਣ ਕੌਣ ਐਲੀਜੀਬਲ ਹੈ, ਕੌਣ ਭਰ ਸਕਦਾ, ਏਜ, ਸਭ ਕੁਝ ਆਪਾਂ ਇਹਦੇ ਵਿੱਚ ਗੱਲ ਕਰਾਂਗੇ ਨੋਟੀਫਿਕੇਸ਼ਨ 'ਚ। ਸੋ ਤੁਸੀਂ ਦੇਖ ਸਕਦੇ ਹੋ, ਇਹਨਾਂ ਨੇ ਜੋ ਵੀ ਇਸ਼ਤਿਹਾਰ ਦਿੱਤਾ ਸੀ ਸਤਾਰਾਂ ਨਵੰਬਰ ਦੋ ਹਜ਼ਾਰ ਪੱਚੀ, ਸਤਾਰਾਂ ਨਵੰਬਰ ਦੋ ਹਜ਼ਾਰ ਪੱਚੀ ਨੂੰ ਇਸ਼ਤਿਹਾਰ ਆਇਆ ਸੀ ਤੇ ਸਟਾਰਟ ਡੇਟ ਸੀ ਇੱਕੀ ਨਵੰਬਰ। ਸੋ ਇੱਕੀ ਨਵੰਬਰ ਨੂੰ ਇਹ ਪੋਸਟਾਂ ਸਟਾਰਟ ਨਹੀਂ ਹੋਈਆਂ, ਇਹ ਸਟਾਰਟ ਹੋਈਆਂ ਨੇ ਪੰਜ ਦਸੰਬਰ ਨੂੰ। ਸੋ ਪੰਜ ਦਸੰਬਰ ਤੋਂ ਲੈ ਕੇ ਲਾਸਟ ਡੇਟ ਸਤਾਈ ਦਸੰਬਰ ਸ਼ਾਮ ਦੇ ਪੰਜ ਵਜੇ ਤੱਕ, ਤੇ ਫੀਸ ਦੀ ਵੀ ਇਹਨਾਂ ਨੇ ਡੇਟ ਐਕਸਟੈਂਡ ਕੀਤੀ ਹੋਈ ਹੈ ਤੀਹ ਦਸੰਬਰ। ਸੋ ਇਹ ਆਪਾਂ ਦੇਖ ਲੈਣਾ। ਸੋ ਆਪਾਂ ਹੁਣ ਗੱਲ ਕਰਦੇ ਹਾਂ ਜੋ ਇਹ ਡਿਪਾਰਟਮੈਂਟ, ਇਹਨਾਂ ਦੇ ਜੋ ਵਿਭਾਗ ਨੇ, ਆਮ ਰਾਜ ਪ੍ਰਬੰਧਕ ਵਿਭਾਗ ਹੈ ਸੇਵਾਦਾਰ ਦੇ, ਇਹਦੇ 'ਚ ਡੇਢ ਸੌ ਪੋਸਟਾਂ ਹਨ। ਆ ਡੇਅਰੀ ਵਿਕਾਸ ਵਿਭਾਗ, ਇਹਦੇ 'ਚ ਬਾਈ, ਤੇ ਡਿਪਟੀ ਮਾਨਸਾ, ਡਿਪਟੀ ਕਮਿਸ਼ਨਰ ਮਾਨਸਾ, ਇਹਦੇ ਵਿੱਚ ਅਠਾਰਾਂ ਪੋਸਟਾਂ। ਇਹ ਸਭ ਸੇਵਾਦਾਰਾਂ ਦੀਆਂ ਨੇ। ਅੱਗੇ ਚੌਕੀਦਾਰਾਂ ਦੀਆਂ ਪੋਸਟਾਂ ਆ ਜਾਣਗੀਆਂ ਤੇ ਸਵੀਪਰ ਕਮ ਚੌਕੀਦਾਰ, ਸਫਾਈ ਸੇਵਕ, ਮਾਲੀ, ਇਹ ਸਾਰੇ ਡਿਪਾਰਟਮੈਂਟ ਇਹਨਾਂ ਦੇ ਵਿੱਚ ਮੱਛੀ ਪਾਲਕ ਦੀਆਂ ਪੋਸਟਾਂ ਵੀ ਹੈਗੀਆਂ ਨੇ, ਇਹ ਆਪਾਂ ਦੇਖ ਲੈਣੀਆਂ ਨੇ। ਸੋ ਇਹਨਾਂ ਦੀ ਗਿਣਤੀ ਇਹਨਾਂ ਨੇ ਇੱਥੇ ਦੱਸਿਆ ਤਿੰਨ ਸੌ ਇਕੱਤੀ। ਸੋ ਇਹ ਪੋਸਟਾਂ ਵੀ ਹੁਣ ਥੋੜ੍ਹੀਆਂ ਜਿਹੀਆਂ ਵਧਾ ਦਿੱਤੀਆਂ ਗਈਆਂ ਨੇ, ਹੁਣ ਇਹ ਤਿੰਨ ਸੌ ਅਠਾਹਠ ਪੋਸਟਾਂ ਕਰ ਦਿੱਤੀਆਂ ਗਈਆਂ। ਸੋ ਇਹ ਫਾਰਮ ਫਰ ਫਿਲ ਕਰਨ ਲੱਗਿਆਂ ਆਪਾਂ ਨੇ ਇਹਨਾਂ ਦਾ ਇੱਕੋ ਹੀ ਫਾਰਮ ਫਿਲ ਹੋਣਾ ਹੈ। ਇੱਕੋ ਫਾਰਮ ਦੇ ਵਿੱਚ ਸਭ ਜਿੰਨੇ ਵੀ ਡਿਪਾਰਟਮੈਂਟ ਨੇ, ਜਿੰਨੀਆਂ ਵੀ ਪੋਸਟਾਂ ਨੇ, ਸਭ ਫਿਲ ਹੋ ਜਾਣਗੀਆਂ। ਇਹ ਨਹੀਂ ਵੀ ਆਪਾਂ ਹਰੇਕ ਡਿਪਾਰਟਮੈਂਟ ਦੀ ਅਲੱਗ ਪੋਸਟ ਫਿਲ ਕਰਨੀ ਹੈ। ਸੋ ਆਪਾਂ ਦੇਖ ਲੈਣੇ ਆ, ਇਹਨਾਂ ਸਾਰੇ ਡਿਪਾਰਟਮੈਂਟ ਦੇ ਵਿੱਚ ਆ ਪੋਸਟਾਂ ਆਈਆਂ ਹੋਈਆਂ ਨੇ। ਚੌਂਕੀਦਾਰ, ਮਾਲੀ, ਸਵੀਪਰ, ਸਫਾਈ ਸੇਵਕ, ਇਹਨਾਂ ਸਭ ਦੀਆਂ ਪੋਸਟਾਂ ਆਈਆਂ ਹੋਈਆਂ ਨੇ। ਤੇ ਆਪਾਂ ਹੁਣ ਆ ਪੋਸਟਾਂ ਦੇਖ ਲੈਂਦੇ ਹਾਂ। ਹੁਣ ਆਪਾਂ ਦੇਖਦੇ ਹਾਂ ਇਹਨਾਂ ਦਾ ਰਿਕੁਆਇਰਮੈਂਟ। ਇਹ ਜੋ ਇਹਨਾਂ ਨੇ ਇਹ ਵੀ ਲਿਖਿਆ ਹੋਇਆ ਵੀ ਇਹ ਪਹਿਲਾਂ ਪੋਸਟਾਂ ਆਈਆਂ ਸਨ ਦਸ ਆਫ ਦੋ ਹਜ਼ਾਰ ਚੌਵੀ, ਜੋ ਵੀ ਇਹ ਅਕਤੂਬਰ ਦੋ ਹਜ਼ਾਰ ਚੌਵੀ 'ਚ ਪੋਸਟਾਂ, ਜੋ ਤਕਰੀਬਨ ਸਾਲ ਤੋਂ ਵੀ ਉੱਪਰ ਟਾਈਮ ਹੋ ਗਿਆ, ਇਹਨਾਂ ਨੇ ਫਿਲਮ ਫਿਲ ਕਰਵਾਏ ਸੀ ਪਹਿਲਾਂ। ਉਹ ਸਾਈਟ ਵਿੱਚ ਹੀ ਇਹਨਾਂ ਨੇ ਜੋ ਕਲੋਜ਼ ਕਰਤੀ, ਬੰਦ ਕਰ ਦਿੱਤੀ ਗਈ ਸੀ ਟ੍ਰਿਪਲ ਐਸ ਬੀ ਵੱਲੋਂ। ਉਹ ਹੁਣ ਇਹਨਾਂ ਨੇ ਇਹਨਾਂ ਨੇ ਸ਼ਾਇਰ ਦੱਸਿਆ ਵੀ ਜਿਨ੍ਹਾਂ ਨੇ ਪਹਿਲਾਂ ਪੋਸਟਾਂ ਫਿਲ ਕੀਤੀਆਂ ਸਨ ਦੋ ਹਜ਼ਾਰ ਚੌਵੀ ਦੇ ਵਿੱਚ, ਉਹ ਹੁਣ ਪੋਸਟ ਦੁਬਾਰਾ ਫਿਲ ਕਰ ਕਰ ਕਰਨ ਤੇ ਉਹਦੀ ਫੀਸ ਨਹੀਂ ਪੇ ਹੋਣੀ। ਸਿਰਫ ਇਹ ਹੈ ਵੀ ਉੱਥੇ ਵਿੱਚ ਆਪਸ਼ਨ ਹੈ ਫਾਰਮ ਦੇ ਆ, ਮੈਂ ਤੁਹਾਨੂੰ ਦਿਖਾ ਦੇਣਾ।
ਜਿਨ੍ਹਾਂ ਨੇ ਪਹਿਲਾਂ ਫੀਸ ਪੇ ਕੀਤੀ, ਐਪਲੀਕੇਸ਼ਨ ਨੰਬਰ ਹੈ ਜਾਂ ਨਹੀਂ ਹੈ। ਆਪਾਂ ਇੱਧਰ ਜਾਣਾ ਕੈਂਡੀਡੇਟ ਰਜਿਸਟਰਡ, ਆਲਰੇਡੀ ਰਜਿਸਟਰਡ, ਜਿਨ੍ਹਾਂ ਨੇ ਐਡਵਰਟਾਈਜ਼ਮੈਂਟ ਦਸ ਦੋ ਹਜ਼ਾਰ ਚੌਵੀ ਦੇ ਵਿੱਚ ਫਿਲ ਕੀਤਾ ਹੈ। ਜੇ ਤੁਹਾਡੇ ਕੋਲ ਰਸੀਦ ਨਹੀਂ ਹੈਗੀ, ਕੋਈ ਵੀ ਫੀਸ ਦੀ ਰਸੀਦ ਨਹੀਂ ਹੈਗੀ, ਤੇ ਆਪਾਂ ਇੱਥੇ ਐਪਲੀਕੇਸ਼ਨ ਨੰਬਰ ਫੋਰਗੇਟ ਵੀ ਕਰ ਸਕਦੇ ਹਾਂ। ਇਹ ਐਪਲੀਕੇਸ਼ਨ ਨੰਬਰ ਫੋਰਗੇਟ ਕਰਨ ਦੇ ਵੀ ਆਪਣਾ ਨਾਮ, father name, mother name, mobile ਤੇ ਡੇਟ ਆਫ ਬਰਥ, ਆਪਣੀ ਕੈਟਾਗਰੀ ਸਿਲੈਕਟ ਕਰਕੇ ਫਾਈਂਡ ਕਰੋਗੇ ਤੇ ਇੱਥੇ ਆਪਣਾ ਐਪਲੀਕੇਸ਼ਨ ਨੰਬਰ ਫਾਈਂਡ ਹੋ ਜਾਏਗਾ। ਐਪਲੀਕੇਸ਼ਨ ਨੰਬਰ ਫਾਈਂਡ ਕਰਕੇ ਤੇ ਆਪਾਂ ਇੱਧਰ ਐਪਲੀਕੇਸ਼ਨ ਨੰਬਰ ਆਪਣਾ ਫਿਲ ਕਰ ਦੇਣਾ ਹੈ। ਐਪਲੀਕੇਸ਼ਨ ਨੰਬਰ ਤੇ ਡੇਟ ਆਫ ਬਰਥ ਕਰ ਫਿਲ ਕਰਕੇ ਤੇ ਰੀਸਬਮਿਟ, ਇੱਥੇ ਰੀਸਬਮਿਟ ਲਾ ਲਿਖਿਆ, ਰੀਸਬਮਿਟ ਐਪਲੀਕੇਸ਼ਨ। ਇੱਥੇ ਐਪਲੀਕੇਸ਼ਨ ਤੇ ਡੇਟ ਆਫ ਬਰਥ ਪਾ ਕੇ ਸਬਮਿਟ ਕਰੋਗੇ, ਫਾਰਮ ਆਪਣਾ ਓਪਨ ਹੋ ਜਾਏਗਾ। ਉਹਦੇ ਵਿੱਚ ਜੇ ਤੁਸੀਂ ਕੋਈ ਚੇਂਜ ਕਰਨੀ ਚਾਹੁੰਦੇ ਹੋ, ਜੋ ਤੁਹਾਡੇ ਕੋਲ ਜੇ ਤੁਹਾਨੂੰ ਲੱਗਦਾ ਵੀ ਇਹਦੇ 'ਚ ਕੁਝ ਗਲਤੀ ਮਿਸਟੇਕ ਹੋ ਗਈ ਸੀ, ਤਾਂ ਉਹ ਤੁਸੀਂ ਇਹਦੇ 'ਚ ਠੀਕ ਵੀ ਕਰ ਸਕਦੇ ਹੋ ਤੇ ਰੀਸਬਮਿਟ ਕਰਕੇ ਤੇ ਬਸ ਫਾਰਮ ਤੁਹਾਡਾ ਸਬਮਿਟ ਹੋ ਜਾਏਗਾ ਤੇ ਪ੍ਰਿੰਟ ਆਊਟ ਤੁਹਾਡਾ ਆ ਜਾਏਗਾ। ਠੀਕ ਹੈ ਜੀ। ਤੇ ਆਪਾਂ ਹੁਣ ਗੱਲ ਕਰਾਂਗੇ ਸ਼੍ਰੇਣੀ ਕੋਡ। ਇਹ ਸ਼੍ਰੇਣੀ ਜੋ ਵੀ ਆ, ਕੈਟਾਗਰੀ ਕੋਡ ਆ ਜਾਂਦੇ ਹੈ, general, E W S, S C, S C Ramdasia, B C, ਇਹ ਕੈਟਾਗਰੀ ਕੋਡ ਹਨ ਆਪਣੇ। ਠੀਕ ਹੈ ਜੀ। ਇਹ ਆਪਾਂ ਦੇਖ ਲੈਣਾ ਆਪਣੀ ਕਿਹੜੇ ਕੈਟਾਗਰੀ, ਉਸ ਹਿਸਾਬ ਤੇ ਆਪਾਂ ਇਹ ਫਾਰਮ ਫਿਲ ਕਰਨਾ ਹੈ। ਤੇ ਹਾਂ, ਆਹ ਦੇਖੋ, ਇਹਨਾਂ ਨੇ ਕਿਹਾ ਵੀ ਜੋ ਵੀ ਪੋਸਟਾਂ ਲਿਖੀਆਂ ਹੋਈਆਂ ਹਨ, ਵਿੱਦਿਅਕ ਯੋਗਤਾ, ਇਹਦੇ ਵਿੱਦਿਅਕ ਯੋਗਤਾ ਜੋ ਵੀ ਦਸਵੀਂ ਪਾਸ ਵੀ ਮੈਟ੍ਰਿਕੂਲੇਸ਼ਨ ਜਾਂ ਟੈਂਥ ਪਾਸ, ਪੰਜਾਬੀ ਪਾਸ ਹੋਣਾ ਚਾਹੀਦਾ ਸਬਜੈਕਟ ਕੋਈ ਵੀ ਉਹਨਾਂ ਦਾ ਪੰਜਾਬੀ ਸਬਜੈਕਟ ਹੋਣਾ ਚਾਹੀਦਾ, ਉਹ ਫਾਰਮ ਫਿਲ ਕਰ ਸਕਦਾ ਹੈ। ਤੇ ਆਹ ਦੇਖ ਲੈਣਾ ਆਪਾਂ, ਪੰਜਾਬੀ ਪਾਸ ਹੋਣੀ ਜ਼ਰੂਰੀ ਹੈ ਦਸਵੀਂ ਦੇ ਵਿੱਚ। ਤੇ ਆਪਾਂ ਪੇ ਸਕੇਲ ਵੱਲ ਚੱਲਦੇ ਹਾਂ। ਪੇ ਇਹਨਾਂ ਦੀ ਬਹੁਤ ਵਧੀਆ ਹੈ, ਅਠਾਰਾਂ ਹਜ਼ਾਰ ਰੁਪਏ ਜੋ ਇਹਨਾਂ ਨੇ ਦੱਸਿਆ, ਅਠਾਰਾਂ ਹਜ਼ਾਰ ਤੋਂ ਛਪੰਜਾ ਹਜ਼ਾਰ, ਸੱਤਵੇਂ ਪੇ ਕਮਿਸ਼ਨ ਦੇ ਹਿਸਾਬ ਤੇ ਅਠਾਰਾਂ ਹਜ਼ਾਰ ਜੋ ਵੀ ਤੁਹਾਨੂੰ ਸਟਾਰਟਿੰਗ ਤਨਖਾਹ ਅਠਾਰਾਂ ਹਜ਼ਾਰ ਰੁਪਏ ਮਿਲੇਗੀ ਸੱਤਵੇਂ ਦੇ ਸੱਤਵੇਂ ਪੇ ਕਮਿਸ਼ਨ ਦੇ ਹਿਸਾਬ ਤੇ। ਜੋ ਵੀ ਪੋਸਟ, ਕੋਈ ਵੀ ਤੁਹਾਨੂੰ ਪੋਸਟ ਮਿਲਦੀ ਹੈ, ਸਭ ਪੋਸਟਾਂ ਦੇ ਵਿੱਚ ਇੰਨੀ ਤਨਖਾਹ ਮਿਲੇਗੀ। ਤੇ ਉਮਰ ਆਪਾਂ ਦੇਖ ਲੈਂਦੇ ਹਾਂ ਇਹਦੇ ਵਿੱਚ, ਏਜ ਏਜ ਹੈਗੀ ਹੈ ਅਠਾਰਾਂ ਤੋਂ ਸੈਂਤੀ ਸਾਲ। ਜਨਰਲ ਦੇ ਵਿੱਚ ਅਠਾਰਾਂ ਤੋਂ ਸੈਂਤੀ ਸਾਲ ਹੈ ਤੇ ਪੰਜ ਸਾਲ ਦੀ ਜੋ ਵੀ ਇਹਨਾਂ ਨੇ ਛੂਟ ਦਿੱਤੀ S C B C category ਵਾਲਿਆਂ ਨੂੰ, ਉਹਨਾਂ ਦੀ ਬਿਆਲੀ ਸਾਲ। ਤੇ ਅਠਾਰਾਂ ਤੋਂ ਇੱਕ ਇੱਕ ਦੋ ਹਜ਼ਾਰ ਪੱਚੀ ਆਪਾਂ ਦੇਖ ਲੈਣਾ ਵੀ ਹੁਣ ਦੋ ਹਜ਼ਾਰ ਪੱਚੀ ਦੇ ਵਿੱਚ ਜਿਨ੍ਹਾਂ ਦੀ ਅਠਾਰਾਂ ਸਾਲ ਉਮਰ ਪੂਰੀ ਹੁੰਦੀ ਹੈ, ਉਹ ਇਸ ਫਾਰਮ ਨੂੰ ਨਹੀਂ ਫਿਲ ਕਰ ਸਕਦੇ। ਜਿਨ੍ਹਾਂ ਦੀ ਦੋ ਹਜ਼ਾਰ ਚੌਵੀ ਚ ਅਠਾਰਾਂ ਸਾਲ ਉਮਰ ਪੂਰੀ ਹੁੰਦੀ ਹੈ, ਉਹ ਹੀ ਫਿਲ ਕਰ। ਦੋ ਹਜ਼ਾਰ ਸੱਤ ਦੋ ਹਜ਼ਾਰ ਸੱਤ ਜਨਮ ਵਾਲੇ ਇਹ ਫਾਰਮ ਫਿਲ ਨਹੀਂ ਕਰ ਸਕਦੇ। ਦੋ ਹਜ਼ਾਰ ਛੇ ਤੋਂ ਲੈ ਕੇ ਜੋ ਵੀ ਪਿੱਛੇ ਨੇ, ਉਹ ਸਾਰੇ ਫਾਰਮ ਫਿਲ ਕਰ ਸਕਦੇ ਆ।
ਤੇ ਆਪਾਂ ਦੇਖਦੇ ਹਾਂ ਅੱਗੇ, ਇਹ ਫੀਸ ਆ ਗਈ। ਫੀਸ ਦਾ ਜੋ ਵੀ ਜਨਰਲ ਕੈਟਾਗਰੀ, ਜਨਰਲ, ਖਿਡਾਰੀ ਤੇ ਫਰੀਡਮ ਫਾਈਟਰ, ਇਹਨਾਂ ਦੀ ਹਜ਼ਾਰ ਰੁਪਏ ਫੀਸ ਲੱਗੇਗੀ, ਸਰਕਾਰੀ ਫੀਸ ਜੋ ਵੀ ਹੈ। ਤੇ ਐਸ ਸੀ ਬੀ ਸੀ ਦੀ ਢਾਈ ਸੌ ਤੇ ਐਕਸ ਸਰਵਿਸਮੈਨ ਦੀ ਦੋ ਸੌ ਤੇ ਹੈਂਡੀਕੈਪਟ, ਜੋ ਵੀ ਫਿਜ਼ੀਕਲੀ ਹੈਂਡੀਕੈਪਟ ਹੈ, ਕਿਸੇ ਵੀ ਕੈਟਾਗਰੀ, ਜਨਰਲ ਹੋਵੇ, ਐਸ ਸੀ ਹੋਵੇ, ਬੀ ਸੀ ਹੋਵੇ, ਫੀਸ ਉਹਨਾਂ ਦੀ ਪੰਜ ਸੌ ਹੀ ਔਨਲਾਈਨ ਜੋ ਆਪਾਂ ਨੂੰ ਪੇ ਕਰਨੀ ਪਏਗੀ। ਇਹਦੇ ਵਿੱਚ ਫੀਸ ਆਪਾਂ ਨੂੰ ਪੰਜ ਸੌ ਲੱਗੇਗੀ ਹੈਂਡੀਕੈਪਟ ਵਾਸਤੇ। ਤੇ ਚੋਣ ਵਿਧੀ ਇਹਨਾਂ ਨੇ ਜੋ ਵੀ ਦੱਸਿਆ ਵੀ ਇਹਦੇ 'ਚ ਕੋਈ ਮੈਰਿਟ ਨਹੀਂ, ਇਹਦੇ ਵਿੱਚ ਸਿਰਫ ਓਨਲੀ ਟੈਸਟ ਹੋਏਗਾ, ਇੱਕ ਟੈਸਟ। ਉਹ ਟੈਸਟ ਦਾ ਸਿਲੇਬਸ ਅਜੇ ਨਹੀਂ ਆਇਆ, ਉਹ ਸਿਲੇਬਸ ਆਇਆ ਤਾਂ ਵੀ ਤੁਹਾਨੂੰ ਦੱਸ ਦਿੱਤਾ ਜਾਏਗਾ। ਇਹ ਟੈਸਟ ਹੋਏਗਾ, ਇਹਦੇ ਟੈਸਟ ਦੀ ਮੈਰਿਟ ਬਣੇਗੀ, ਉਹਦੇ ਹੀ ਆਧਾਰ 'ਤੇ ਤੁਹਾਨੂੰ ਨੌਕਰੀ ਇਹ ਦਿੱਤੀ ਜਾਏਗੀ। ਬਾਕੀ ਜੇ ਨੰਬਰ, ਜਿਵੇਂ ਵੀ ਤੁਹਾਡੇ ਨੰਬਰ ਚੰਗੇ ਆਉਣਗੇ, ਉਸ ਹਿਸਾਬ 'ਤੇ ਤੁਹਾਨੂੰ ਨੌਕਰੀ ਇਹਦੇ ਵਿੱਚ ਵਧੀਆ ਦਿੱਤੀ ਜਾਏਗੀ। ਠੀਕ ਹੈ ਜੀ। ਤੇ ਬਾਕੀ ਆਪਾਂ ਦੇਖ ਲੈਂਦੇ ਹਾਂ, ਇਹਨਾਂ ਨੇ ਆਹੀ ਦੱਸਿਆ ਵੀ ਜਿਨ੍ਹਾਂ ਨੇ ਪਹਿਲਾਂ ਅਪਲਾਈ ਕੀਤਾ ਸੀ ਦੋ ਹਜ਼ਾਰ ਚੌਵੀ 'ਚ, ਉਹ ਫੀਸ ਦਾ ਭੁਗਤਾਨ ਨਾ ਕੀਤਾ ਜਾਵੇ। ਠੀਕ ਹੈ ਜੀ। ਉਹਨਾਂ ਨੇ ਕਿਉਂਕਿ ਪਹਿਲਾਂ ਹੀ ਫੀਸ ਪੇ ਕਰ ਦਿੱਤੀ ਜਿਨ੍ਹਾਂ ਨੇ, ਉਹ ਆਪਣਾ ਫੋਰਗੇਟ ਕਰਕੇ ਜੋ ਐਪਲੀਕੇਸ਼ਨ ਨੰਬਰ ਜੇ ਹੈਗਾ ਤਾਂ ਠੀਕ ਹੈ, ਨਹੀਂ ਤਾਂ ਫੋਰਗੇਟ ਕਰ ਲਓ। ਫੋਰਗੇਟ ਕਰਕੇ ਤੇ ਆਪਣਾ ਰੀਸਬਮਿਟ ਫਾਰਮ ਕਰ ਦਿਓ। ਤੇ ਆਹ ਦੱਸੋ, ਹਾਂ, ਫੀਸ ਜੇ ਕਿਸੇ ਵੀਰ ਨੇ ਨਿਊ ਫਾਰਮ ਫਿਲ ਕੀਤਾ ਤੇ ਉਹਦੀ ਫੀਸ ਬਿਲਕੁਲ ਨਾਲੋਂ ਨਾਲ ਪੇ ਨਹੀਂ ਹੋਏਗੀ। ਫੀਸ ਦੋ ਤਿੰਨ ਦਿਨਾਂ ਬਾਅਦ ਆਪਾਂ ਨੂੰ ਦੁਬਾਰਾ ਲੌਗਇਨ ਕਰਕੇ ਤੇ ਐਪਲੀਕੇਸ਼ਨ ਤੇ date of birth date of birth fill ਕਰਕੇ ਤੇ ਐਸ ਬੀ I ਪੇ ਜੋ ਵੀ ਇਹਨਾਂ ਰੱਖਿਆ, ਐਸ ਬੀ I ਪੇ ਤੇ ਫੀਸ ਪੇ ਹੋਏਗੀ। ਉਹ ਲਿੰਕ ਓਪਨ ਹੋਏਗਾ, ਉਹਦੇ ਵਿੱਚ ਆਪਾਂ ਫੀਸ ਪੇ ਕਰਕੇ ਤੇ ਦੋ ਦਿਨਾਂ ਬਾਅਦ ਜਾਂ ਤਿੰਨ ਦਿਨਾਂ ਬਾਅਦ, ਉਸ ਤੋਂ ਬਾਅਦ ਫਿਰ ਆਪਾਂ ਨੂੰ ਪ੍ਰਿੰਟ ਮਿਲੇਗਾ। ਇਹ ਵੀ ਨਾਲੋਂ ਨਾਲ ਫੀਸ ਵੀ ਨਹੀਂ ਪੇ ਹੋਣੀ ਤੇ ਨਾਲੋਂ ਨਾਲ ਤੁਹਾਨੂੰ ਪ੍ਰਿੰਟ ਵੀ ਨਹੀਂ ਮਿਲਣਾ, ਰਸੀਦ ਜਿਹਨੂੰ ਕਹਿ ਲਓ। ਇਹ ਆਪਾਂ ਦੇਖਣਾ ਵੀ ਆਪਾਂ ਨੂੰ ਇੱਕ ਵੀਕ, ਤਕਰੀਬਨ ਇੱਕ ਵੀਕ ਆਪਾਂ ਨੂੰ ਲੱਗ ਜਾਂਦਾ ਹੈ ਫਾਰਮ ਫਿਲ ਕੰਪਲੀਟ ਕਰਨ ਤੇ। ਜੇ ਸਾਈਟ ਪ੍ਰੋਬਲਮ ਹੋ ਜੇ ਇਹਨਾਂ ਦੀ ਫੀਸ ਦੀ, ਤਾਂ ਫਿਰ ਹਫ਼ਤੇ ਬਾਅਦ ਹੀ ਕਈ ਵਾਰੀ ਫੀਸ ਪੇ ਕਰਾਉਂਦੇ ਆ, ਬਹੁਤ ਟਾਈਮ ਲਾਉਂਦੇ ਆ ਇਹ। ਤੇ ਆਪਾਂ ਦੇਖ ਲੈਣਾ ਸਾਰਾ ਫੀਸਾਂ ਵਗੈਰਾ ਜੋ ਵੀ ਹੈ। ਫਾਰਮ ਕੰਪਲੀਟ ਵੀ, ਫਾਰਮ ਦੇ ਵਿੱਚ ਕੋਈ ਗਲਤੀ ਨਾ ਕਰਿਓ ਭਰਨ ਲੱਗਿਆ। ਫਾਰਮ ਐਡਾ ਕੋਈ ਖਾਸ ਫਾਰਮ ਨਹੀਂ ਹੈਗਾ, ਬਿਲਕੁਲ ਸੌਖਾ ਫਾਰਮ ਹੈਗਾ। ਆਪਾਂ ਵੀ ਤੁਹਾਨੂੰ ਦੱਸ ਦਿੰਦੇ ਹਾਂ। ਆਹ ਸਾਰਾ ਫਾਰਮ ਆਪਾਂ ਦੇਖ ਲੈਂਦੇ ਹਾਂ, ਫਾਰਮ ਦੇ ਵਿੱਚ ਕੀ ਕੁਛ ਹੈਗਾ। ਆਪਾਂ ਨਿਊ ਰਜਿਸਟ੍ਰੇਸ਼ਨ ਤੇ ਜਾਵਾਂਗੇ, ਆ ਦੇਖਦੇ ਹਾਂ ਆਪਾਂ ਫਾਰਮ। ਤੇ ਆ ਤੁਸੀਂ ਦੇਖ ਸਕਦੇ ਹੋ, ਇਹਦੇ ਵਿੱਚ ਉੱਪਰ ਹੀ ਪੋਸਟ ਅਪਲਾਈ ਦੇ ਵਿੱਚ ਹੀ ਸਾਰੀਆਂ ਪੋਸਟਾਂ ਲਿਖੀਆਂ ਹੋਈਆਂ ਹਨ। ਸੇਵਾਦਾਰ, ਚੌਕੀਦਾਰ, ਸਵੀਪਰ, ਸਫਾਈ ਸੇਵਕ ਤੇ ਸਵੀਪਰ ਕਮ ਮਾਲੀ ਤੇ ਮੱਛੀ ਪਾਲਕ। ਇਹਦੇ 'ਚ ਨਾਮ, ਫਾਦਰ ਨੇਮ, ਮਦਰ ਨੇਮ ਤੇ gender single married married select ਕਰ ਲੈਣਾ। ਕੈਟਾਗਰੀ ਆ ਗਈ, ਕੈਟਾਗਰੀ ਕੋਡ ਉੱਪਰ ਲਿਖਿਆ ਹੋਇਆ ਤੇ ਆਪਾਂ ਫਿਲ ਕਰਨਾ ਡੇਟ ਆਫ ਬਰਥ ਤੇ ਆਇਡੈਂਟੀ ਆਇਡੈਂਟੀ ਦੇ ਮਤਲਬ ਆਧਾਰ ਕਾਰਡ ਤੁਸੀਂ ਲਾ ਸਕਦੇ ਹੋ, ਆਧਾਰ ਕਾਰਡ, ਪੈਨ ਕਾਰਡ, ਕੋਈ ਵੀ ਇੱਕ ਪ੍ਰੂਫ ਇੱਥੇ ਆਪਾਂ ਲਗਾਉਣਾ ਹੈ। ਤੇ ਬਾਕੀ ਆ ਚੀਜ਼ ਆਪਾਂ ਯੈਸ ਯੈਸ ਕਰ ਦੇਣੀ ਦੋਵੇਂ। ਤੇ ਐਡਰੈਸ ਆਪਣਾ ਇੱਥੇ ਫਿਲ ਕਰਨਾ ਤੇ ਸੇ ਇੱਥੇ ਕਰ ਦੇਣਾ ਆਪਾਂ ਸੇਮ। ਜੇ ਤੁਹਾਡਾ ਸੇਮ ਐਡਰੈਸ ਹੈ ਇੱਥੇ ਕਲਿੱਕ ਕਰ ਦਿਓ, ਸੇਮ ਇੱਥੇ ਨੀਚੇ ਆ ਜਾਏਗਾ। ਤੇ ਇੱਥੇ ਟੈਂਥ ਦੀ ਡਿਟੇਲ ਫਿਲ ਕਰਕੇ ਸਬਮਿਟ ਕਰ ਦੇਣਾ। ਸਬਮਿਟ ਕਰਨ ਤੋਂ ਬਾਅਦ ਸੇਵ ਕਰ ਦੋਗੇ। ਫਿਰ ਆਪਾਂ ਨੂੰ ਫੋਟੋ ਤੇ ਸਾਈਨ ਤੇ ਟੈਂਥ ਦਾ ਅਪਲੋਡ ਕਰਨਾ ਸਰਟੀਫਿਕੇਟ, ਕਿਉਂਕਿ ਉੱਥੇ ਥੱਲੇ ਦੋ ਆਪਸ਼ਨਾਂ ਨੇ, ਕੁਆਲੀਫਿਕੇਸ਼ਨ ਤੇ ਟੈਂਥ ਪਾਸ ਤੇ ਪੰਜਾਬੀ ਪਾਸ, ਤੇ ਉਹਦੇ ਵਿੱਚ ਆਪਾਂ ਨੇ ਦੋਨਾਂ ਦੇ ਵਿੱਚ ਹੀ ਟੈਂਥ ਦਾ ਸਰਟੀਫਿਕੇਟ ਅਪਲੋਡ ਕਰਕੇ ਤੇ ਫਾਰਮ ਸਬਮਿਟ ਕਰ ਦੇਣਾ। ਫਾਰਮ ਸਬਮਿਟ ਕਰਕੇ ਤੇ ਆਪਾਂ ਨੇ ਤਿੰਨ ਦਿਨਾਂ ਬਾਅਦ ਫਿਰ ਇਹਨਾਂ ਤੇ ਲੌਗਇਨ ਕਰਨਾ। ਲੌਗਇਨ ਕਰਨ ਤੋਂ ਬਾਅਦ ਤੇ ਫੀਸ ਦੀ ਆਪਸ਼ਨ ਆਏਗੀ ਤੇ ਆਪਾਂ ਫੀਸ ਪੇ ਕਰਕੇ ਤੇ ਫੀਸ ਦੀ ਰਸੀਦ ਵੀ ਆਪਾਂ ਨੇ ਆਪਣੇ ਕੋਲ ਰੱਖਣੀ ਹੈ। ਠੀਕ ਹੈ ਜੀ, ਧੰਨਵਾਦ।